ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰੂੰਗਾ ਜੀਵਨ ਦੀ। ਅਸੀਂ ਨਾ ਪਚਾਨਵੇਂ ਦੀ ਗੱਲ ਹੈ, ਬੜੀ ਗਰੀਬੀ ਸੀ। ਪਿੰਡੋਂ ਟਰੱਕ ਗਿਆ ਤੇ ਅਸੀਂ ਬਾਪੂ ਦੇ ਨਾਲ, ਮੈਂ ਤੇ ਮੇਰਾ ਵੱਡਾ ਭਰਾ, ਅਸੀਂ ਆਨੰਦਪੁਰ ਸਾਹਿਬ ਚਲੇ ਗਏ। ਦਸ ਵੀਹ ਰੁਪਈਏ ਹੋਣਗੇ, ਘਰੇ ਕੀ ਹੁੰਦਾ। ਗਰੀਬੀ ਸੀ। ਮੇਰੇ ਦੋ ਮਾਮੇ ਸ਼ਹੀਦ ਹੋਏ ਨੇ, ਮੇਰੀ ਮਾਤਾ ਦੇ ਭੂਆ ਦੇ ਪੁੱਤ, ਚੜ੍ਹਦੀ ਜਵਾਨੀ 'ਚ। ਉਹ ਟਰੱਕ ਵਾਲੇ ਨੇ ਕਿਰਾਇਆ ਲੈ ਲਿਆ, ਸਾਥੋਂ ਪੈਸਾ ਕੋਈ ਵੀ ਨਹੀਂ। ਉਹ ਅੱਗੇ ਨੂੰ ਚਲੇ ਗਏ ਜਿਹੜੇ ਪਰਾਂ ਥੋੜੇ ਜਾਂਦੇ ਆ, ਅਸੀਂ ਨਹੀਂ ਗਏ, ਆਨੰਦਪੁਰ ਸਾਹਿਬ ਰਹਿ ਪਏ। ਵਾਪਸ ਆਉਣਾ ਸੀ। ਸਾਡਾ ਬੜਾ ਨੇੜਲਾ ਰਿਸ਼ਤੇਦਾਰ ਸੀ ਸਾਡੇ ਨਾਲ। ਗੁਰੂ ਨੇ ਬਾਣੀ ਚ ਇਹ ਵੀ ਨਹੀਂ ਆਖਿਆ, ਸੁਖ ਕੈ ਹੇਤ ਬਹੁਤ ਮਿਲ ਬੈਠਤ ਰਹਿਤ ਚਉ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ ਕੋਊ ਨਾ ਆਵਤ। ਆ ਕਹਿ ਰਹੇ ਸੀ ਨਾ ਬਿਪਤਾ ਦੀਆਂ ਗੱਲਾਂ, ਭਲੇ ਉਹ ਬਿਪਤਾ ਦੇ ਵੇਲੇ ਯੋਧੇ ਨਾਲ ਲਾਗੇ ਆਉਂਦੇ ਆ, ਡਰਾਕਲ ਥੋੜਾ ਆਉਂਦੇ ਆ, ਤੇ ਭੱਜ ਜਾਣਗੇ। ਉਦੋਂ ਤੇ ਜਿਹੜੇ ਗੁਰੂ ਨਾਲ ਜੁੜੇ ਉਹ ਖੜਨਗੇ, ਪਰ ਜਿਹੜੇ ਖੜਨਗੇ ਅਮਰ ਹੋਣਗੇ। ਖੈਰ ਵਾਪਸ ਆਉਣਾ ਸੀ। ਮੇਰੇ ਬਾਪੂ ਨੇ ਨਾ ਬੱਸ ਦੇ ਵਿੱਚ ਜਿਹੜਾ ਸਾਡਾ ਬਹੁਤ ਨੇੜਲਾ ਖੂਨ ਦਾ ਰਿਸ਼ਤਾ ਨਾਲ ਅਮੀਰ ਬੰਦਾ, ਉਹਦੀ ਬੱਸ ਦੇ ਵਿੱਚ ਸੀਟ ਰੱਖੀ ਤੇ ਆਖਿਆ ਕਿ ਭਾਈ ਪਿੰਡ ਜਾ ਕੇ ਤੈਨੂੰ ਕਿਰਾਇਆ ਦੇ ਦਾਂਗੇ ਆਪਾਂ, ਆ ਬੱਚੇ ਨੇ ਦੋ, ਤੇ ਸਾਡਾ ਕਿਰਾਇਆ ਲਾ ਦੇ। ਉਹਨੇ ਆਖਿਆ ਨਹੀਂ ਭਾਊ, ਮੈਂ ਨਹੀਂ ਕਿਰਾਇਆ ਲਾ ਸਕਦਾ, ਮੇਰੇ ਕੋਲ ਨਹੀਂ ਪੈਸੇ। ਇਸੇ ਆਨੰਦਪੁਰ ਸਾਹਿਬ ਦੀ ਧਰਤੀ ਤੇ ਸਾਨੂੰ ਬੱਸ ਦੇ ਵਿੱਚੋਂ ਬਾਹਰ ਕੱਢਿਆ। ਇੱਕ ਕੋਈ ਉੱਥੇ ਜਿਵੇਂ ਭਾਈ ਸਾਹਿਬ ਤਾਬਿਆ ਬੈਠੇ ਨੇ ਗੁਰਮੁਖ, ਇਹੋ ਜਿਹਾ ਗੁਰਸਿੱਖ ਸੀ। ਉਸ ਗੁਰਸਿੱਖ ਨੇ ਆਵਾਜ਼ ਮਾਰੀ, ਕਹਿੰਦਾ ਭਾਊ ਚਿੰਤਾ ਨਾ ਕਰ, ਕਿਰਾਇਆ ਵੀ ਦਿੱਤਾ, ਉੱਦਾਂ ਵੀ ਖਰਚਾ ਦਿੱਤਾ, ਕਹਿੰਦੇ ਆਰਾਮ ਨਾਲ ਜਾਓ। ਮੈਂ ਅੱਜ ਜਦੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਸੇਵਾਦਾਰੀ ਮਿਲੀ, ਇਹ ਘਟਨਾ ਮੇਰੇ ਮਨ 'ਚ ਉਦੋਂ ਹੀ ਆ ਗਈ। ਮਨਾ ਉਹ ਵੀ ਵੇਲਾ ਸੀ ਜਦੋਂ ਜੇਬ ਦੇ ਵਿੱਚ ਧੇਲਾ ਨਹੀਂ ਸੀ, ਅੱਜ ਉਹ ਵੀ ਵੇਲਾ ਹੈ, ਪੰਥ ਨੇ ਬੜੀ ਸ਼ਾਨ ਦੇ ਨਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਸੇਵਾਦਾਰੀ ਦਿੱਤੀ ਹੈ। ਗੁਰੂ ਨੇ ਨਾ ਨਿਮਾਣਿਆਂ ਨੂੰ ਮਾਣ ਦਿੱਤਾ ਹੈ, ਨਿਤਾਣਿਆਂ ਨੂੰ ਤਾਣ ਦਿੱਤਾ ਹੈ। ਗੁਰੂ ਮਾਣ ਦਿੰਦਾ ਹੈ, ਸਾਡੀ ਭਾਵਨਾ 'ਚ ਫਰਕ ਨਹੀਂ ਹੋਣਾ ਚਾਹੀਦਾ। ਤੇ ਮੈਂ ਪੰਥ ਨੂੰ ਜੋ ਮੈਂ ਉੱਥੇ ਆਖਿਆ ਸੀ ਤਖਤ ਸਾਹਿਬ, ਮੈਂ ਫੇਰ ਆਖਦਾ ਅਸੀਂ ਇਸ ਪੰਥ ਦੀ ਅਗਵਾਈ 'ਚ, ਪੰਥ ਵੱਡਾ, ਆਤਮਾ ਗ੍ਰੰਥ ਵਿੱਚ ਸਰੀਰ, ਆਤਮਾ ਗੁਰੂ ਗ੍ਰੰਥ ਵਿੱਚ, ਸਰੀਰ ਗੁਰੂ ਪੰਥ ਵਿੱਚ। ਪੰਥ ਖੜਾ ਤੇ ਪੰਥ ਦੇ ਨਾਲ ਇਹ ਬਚਨ ਹੈ, ਇਹ ਗੁਰਦੁਆਰੇ ਸਾਨੂੰ ਜਾਨੋਂ ਵੱਧ ਪਿਆਰੇ ਨੇ। ਗੁਰਦੁਆਰੇ ਹੋਏ ਸੋਝੀ ਪਾਏ ਸੀ। ਅਸੀਂ ਇਹਨਾਂ ਗੁਰਦੁਆਰਿਆਂ ਦੇ ਵਿੱਚ ਜਿਹੜੀਆਂ ਵੀ ਤਾਕਤਾਂ ਕਬਜ਼ੇ ਕਰਨਾ ਚਾਹੁੰਦੀਆਂ ਨੇ, ਪਾਤਸ਼ਾਹ ਦੇ ਹਜ਼ੂਰੀ ਦੇ ਵਿੱਚ ਵਾਧਾ ਹੈ, ਪੰਥ ਨਾਲ ਹੈ। ਅਸੀਂ ਗੁਰਦੁਆਰਿਆਂ ਤੇ ਪੰਥ ਵਿਰੋਧੀਆਂ ਦੇ ਕਬਜ਼ੇ ਨਹੀਂ ਹੋਣ ਦੇਵਾਂਗੇ। ਕਿਉਂ? ਜਿਸ ਦਿਨ ਜਿਸ ਦਿਨ ਜੈਤੋ ਦਾ ਮੋਰਚਾ ਲੱਗਾ ਸੀ, ਇੱਕ ਮਾਈ ਵੀ ਜਾਂਦੀ ਸੀ ਮੋਰਚੇ ਤੇ, ਛੋਟਾ ਜਿਹਾ ਬੱਚਾ ਸੀ ਉਹਦਾ, ਗੋਲੀ ਵੱਜੀ, ਬੱਚਾ ਸ਼ਹੀਦ ਹੋ ਗਿਆ। ਉਹਨੇ ਬੱਚਾ ਸਾਈਡ ਤੇ ਰੱਖਿਆ ਤੇ ਅੱਗੇ ਨੂੰ ਤੁਰ ਪਈ, ਕਹਿੰਦੀ ਬੱਚੇ ਨਾਲੋਂ ਜ਼ਰੂਰੀ ਗੁਰੂ ਪੰਥ ਹੈ।